ਦਸ ਜਣੇ ਪਕਾਵਣ ਵਾਲੇ, ਬੱਤੀ ਜਣੇ ਖਾਵਣ ਵਾਲੇ, ਝੰਡੋ ਕੁੜੀ ਸਮੇਟਣ ਵਾਲੀ, ਮੋਜ ਢੇਰ ਉਹਨੂੰ ਸਾਂਭਣ ਤੇ।
ਅੱਛਾ, ਹਾਂ। ਨਹੀਂ, ਜਦ ਤੁਸੀਂ ਬੱਤੀ ਜਣਿਆਂ ਦੀ ਗੱਲ ਕੀਤੀ, ਮੇਰੇ ਵੱਲ ਇਸ਼ਾਰਾ ਕਿਉਂ ਕੀਤਾ? ਮੈਂ ਬੱਤੀ ਜਣਿਆਂ ਨਾਲ ਖਾਣਾ? ਬਦਨਾਮ ਕਰਨ ਦੀ ਸਾਜ਼ਿਸ਼, ਜ਼ੋਰ ਦੀ ਤਾਕਤਾਂ ਨਾਲ ਹੱਥ।
ਕੁਛ ਮਰਜ਼ੀ ਸਮਝੋ।
ਹਾਂ, ਸਹੀ ਗੱਲ ਹੈ ਬਾਈ। ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ ਹੈ, ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਤੇ ਮੈਂ ਸਮਝ ਲਾਂ ਇੱਕ ਵਾਰ ਹੋਰ, ਤੇ ਜੇ ਸਮਝ ਗਏ ਲਿਆ ਦੋ ਨੇਰੀਆਂ। ਖੈਰ, ਇੱਕ ਵਾਰੀ ਹੋਰ।
ਦਸ ਜਣੇ ਪਕਾਵਣ ਵਾਲੇ,
ਖੜ ਜਾਓ ਇੱਥੇ ਹੀ। ਦਸ ਜਣੇ ਪਕਾਉਣ ਵਾਲੇ, ਮਤਲਬ ਕਿ ਦਸ ਬੰਦੇ ਨੇ ਜੋ ਕਿ ਰੋਟੀਆਂ ਬਣਾਉਂਦੇ ਨੇ, ਜੋ ਵੀ ਕੁਝ ਬਣਾਉਂਦੇ ਨੇ A to Z। ਚਲੋ,
ਬੱਤੀ ਜਣੇ ਖਾਵਣ ਵਾਲੇ,
ਦਸ ਬੰਦੇ ਬਣਾਉਣ ਵਾਲੇ ਨੇ, ਬੱਤੀ ਜਣੇ ਖਾਣ ਵਾਲੇ ਨੇ। ਇੱਕ ਬੰਦੇ ਦੇ ਹਿੱਸੇ ਤਕਰੀਬਨ ਤਿੰਨ ਬੰਦਾ ਆਇਆ, ਮਤਲਬ ਤਿੰਨ ਬੰਦੇ ਜਿਹੜੇ ਨੇ ਉਹ। ਹਾਂ, ਠੀਕ ਹੈ, ਅੱਗੇ।
ਝੰਡੋ ਕੁੜੀ ਸਮੇਟਣ ਵਾਲੇ,
ਝੰਡੋ ਕੁੜੀ ਸਮੇਟਣ ਵਾਲੇ,
ਮੋਜ ਢੇੜ ਸਾਂਭਣ ਤੇ।
ਹੈਂ?
ਮੋਜ ਢੇੜ
ਮੋਜ ਢੇੜ ਆ ਨਹੀਂ ਸਮਝ ਆਇਆ, ਮੋਜ ਢੇੜ ਸਾਂਭਣ ਤੇ ਇਹ ਕੀ ਹੋ ਸਕਦਾ?
ਸਾਂਭਣ ਤੇ।
ਝੰਡੋ ਕੁੜੀ ਸਮੇਟਣ ਵਾਲੇ ਹੈ, ਝੰਡੋ ਕੁੜੀ ਹੋਏਗੀ ਕੋਈ, ਉਹਦਾ ਨਾਮ ਝੰਡੋ ਹੋਏਗਾ। ਝੰਡੋ ਥੋੜਾ ਹੁੰਦਾ ਕੁੜੀ ਦਾ ਨਾਮ ਵੈਸੇ, ਹੈਂ?
ਅੱਗੇ।
ਖੈਰ, ਝੰਡੋ ਕੁੜੀ ਸਮੇਟਣ ਸਮੇਟਣ ਵਾਲੇ ਹੈ, ਸਮੇਟਣ ਵਾਲੇ ਤੇ ਮੋਜ ਤੇੜ ਸਾਂਭਣ ਵਾਲੇ, ਆਹ ਨਹੀਂ ਸਮਝ ਆਇਆ।
ਸਮੇਟਣ ਵਾਲੇ।
ਮੋੜ ਮੋਜ ਤੇੜ ਸਾਂਭਣ ਵਾਲੇ ਕੀ ਹੋ ਸਕਦਾ ਬਈ? ਕੀ ਹੋ ਸਕਦਾ ਇਹ ਮੋਜ ਤੇੜ ਸਾਂਭਣ ਵਾਲੇ?
ਤੁਸੀਂ ਦੱਸੋ।
ਦੇਖੋ, ਮੈਨੂੰ ਨਾ ਐ ਲੱਗ ਰਿਹਾ ਇਹਦਾ ਜਵਾਬ ਮੈਨੂੰ ਪਤਾ ਹੈ, ਬਟ ਆ ਜਿਹੜੇ ਅਖੀਰਲੇ ਜਿਹੜੇ ਦੋ ਸ਼ਬਦ ਨੇ ਨਾ, ਇਹ ਨਹੀਂ ਮੈਂ ਸਮਝ ਪਾ ਰਿਹਾ। ਦੇਖੋ,
ਚਲੋ ਜਿੰਨਾ ਤੁਹਾਨੂੰ ਪਤਾ ਉਹਨਾਂ ਤਾਂ ਦੱਸੋ ਨਾ।
ਇੱਕ ਜਿਹੜਾ ਤੁਸੀਂ ਕਿਹਾ ਕਿ ਦਸ ਜਣੇ ਪਕਾਉਣ ਵਾਲੇ, ਇਹ ਤਾਂ ਹੋ ਗਏ ਮੈਨੂੰ ਲੱਗਦਾ ਹੱਥ ਦੀਆਂ ਉਂਗਲੀਆਂ, ਕਿਉਂਕਿ ਦਸ ਹੁੰਦੀਆਂ ਨੇ, ਆਪਾਂ ਐ ਰੋਟੀਆਂ ਬਣਾਉਂਦੇ ਆ ਤਾਂ ਦਸ ਉਂਗਲੀ ਇਸਤੇਮਾਲ ਹੁੰਦੇ ਆ, ਠੀਕ ਹੈ।
ਓਕੇ।
ਜੇ ਰਿਤਿਕ ਰੋਸ਼ਨ ਹੋਇਆ ਤਾਂ ਫਿਰ ਗਿਆਰਾਂ, ਕਿ ਉਹਦੀ ਗਿਆਰਾਂ ਉਂਗਲੀਆਂ ਨੇ ਨਾ।
ਹੂੰ ਅੱਗੇ।
ਦੂਸਰਾ ਤੇ ਅੱਗੇ ਕਿਹਾ ਬੱਤੀ ਜਣੇ ਖਾਵਣ ਵਾਲੇ, ਤੇ ਬੱਤੀ ਦੰਦ ਹੁੰਦੇ ਨੇ ਜਿਹਦੇ ਜਰੀਏ ਆਪਾਂ ਚਬਾ ਚਬਾ ਕੇ ਖਾਂਦੇ ਆ, ਠੀਕ ਹੈ, ਤੇ ਬੱਤੀ ਦੰਦ ਹੋ ਗਏ।
ਖਾਵਣ ਵਾਲੇ। ਹਾਂਜੀ।
ਤੇ ਅੱਗੇ ਝੰਡੋ ਕੁੜੀ ਸਮੇਟਣ ਵਾਲੇ, ਝੰਡੋ ਕੁੜੀ ਸਮੇਟਣ ਵਾਲੇ ਹੋ ਸਕਦਾ ਹੈ ਝੰਡੋ ਕੁੜੀ ਸਮੇਟਣ ਵਾਲੇ ਜੀਭ ਨੂੰ ਕਿਹਾ ਗਿਆ ਹੋਵੇ, ਐ ਜੀਭ ਨਾਲ ਉਹ ਐ ਹਜਮ ਕਰ ਲੈਂਦੇ ਆ।
ਕਿਵੇਂ?
ਹਾਂ, ਝੰਡੋ ਕੁੜੀ ਸਮੇਟਣ ਵਾਲੇ, ਅੱਗੇ ਨਹੀਂ ਸਮਝ ਆਇਆ ਕੀ ਕਾਲਾ ਮਾਲਾ ਕਰ ਗਏ।
ਨਾ, ਲਾਸਟ ਟਾਈਮ ਰਹਿ ਗਈ ਬਸ।
ਲਾਸਟ ਲਾਈਨ ਜਿਹੜੀ ਉਹ ਸਮਝ ਨਹੀਂ ਆ ਰਹੀ ਮੈਨੂੰ, ਦੁਬਾਰਾ ਦੱਸੋ ਕੀ ਸੀਗਾ?
ਮੌਜ ਢੇੜ ਉਹਨੂੰ ਸਾਂਭਣ ਤੇ।
ਮੋਜ ਤੇੜ ਉਹਨੂੰ ਸਾਂਭਣ ਤੇ, ਮੋਜ ਤੇੜ ਸਾਂਭਣ ਤਾਂ ਢਿੱਡ ਹੀ ਹੈ, ਮੋਜ ਤੇੜ ਢਿੱਡ ਨੂੰ ਕਿਹਾ ਗਿਆ, ਮੋਜ ਤੇੜ ਉਹਨੂੰ ਸਾਂਭਣ ਤੇ, ਝੰਡੋ ਕੁੜੀ ਸਮੇਟਣ ਵਾਲੇ, ਮੋਜ ਤੇੜ ਉਹਨੂੰ ਸਾਂਭਣ ਤੇ, ਮਤਲਬ ਢਿੱਡ ਨੇ ਵੀ ਤਾਂ ਸਾਰਾ ਕੁਝ ਸੰਭਾਲ ਲਿਆ ਹੈ।
ਹੁਣ ਮੈਨੂੰ ਸਹੀ ਸਹੀ ਆਨਸਰ ਦੱਸੋ।
ਇਹਦਾ ਚਾਰ ਜਵਾਬ ਹੈ ਜੀ। ਇੱਕ ਤਾਂ ਹੈਗਾ ਹੱਥਾਂ ਦੀਆਂ ਉਂਗਲੀਆਂ, ਦੂਜਾ ਹੈਗਾ ਜੀ ਦੰਦ, ਤੀਜਾ ਹੈਗਾ ਜੀਭ ਜਾਂ ਮੂੰਹ, ਤੇ ਚੌਥਾ ਹੈਗਾ ਢਿੱਡ।
ਹੂੰ ਹਾਂ। ਹਾਂ। ਬਿਲਕੁਲ ਸਹੀ।
ਸਹੀ ਜਵਾਬ ਹੈ।
ਹਾਂਜੀ।
ਵੈਸੇ ਮੈਨੂੰ ਲੱਗਦਾ ਨਹੀਂ ਸੀ ਕਿਸੇ ਵੀ ਹੱਦ ਤੱਕ ਇਹ ਪਹੁੰਚ ਸਕਦੇ ਨੇ।
ਫਿਰ ਵੀ ਆਪਾਂ ਪਹੁੰਚ ਗਏ ਤੇ ਸਹੀ ਜਵਾਬ ਦੇਤਾ, ਮੰਨਦੇ ਹੋ? ਤੇ ਜਿਹਨਾਂ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ, ਬਹੁਤ ਬਹੁਤ ਧੰਨਵਾਦ।
ਹਾਂਜੀ।
ਅਗਲੀ ਬੁਝਾਰਤ ਜੀ ਆਣ ਦਿਓ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ ਦਸ, ਚਲੋ ਇਹ ਤਾਂ ਹੋ ਗਈ।
ਹਾਂਜੀ ਹਾਂਜੀ, ਹਾਂ ਹਾਂ, ਦੱਸ ਤਾਂ ਹੋ ਗਈ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਬਾਹਰੋਂ ਆਏ ਪਿਓ ਪੁੱਤ, ਬਾਹਰੋਂ ਆਏ ਪਿਓ ਪੁੱਤ, ਘਰ ਬੈਠੀਆਂ ਮਾਵਾਂ ਧੀਆਂ, ਮਾਂ ਵੀ ਕਹਿੰਦੀ ਬਹਿ ਜਾ ਮਾਸੜਾ ਤੇ ਧੀ ਵੀ ਕਹਿੰਦੀ ਬਹਿ ਜਾ ਮਾਸੜਾ,
ਹਾਂ, ਬਾਹਰੋਂ ਆਏ। ਅੱਛਾ, ਹਾਂ, ਲੈ ਮਾਂ ਵੀ ਕਹਿੰਦੀ ਬਹਿ ਜਾ ਮਾਸੜਾ, ਤੇ ਧੀ, ਇੱਕ ਮਿੰਟ, ਮਾਂ ਦਾ ਵੀ ਮਾਸੜ ਤੇ ਧੀ ਦਾ ਵੀ ਮਾਸੜ, ਇਹ ਕਿਵੇਂ ਹੋ ਸਕਦਾ?
ਤੇ ਧੀ ਵੀ ਕਹਿੰਦੀ ਤੇ ਧੀ ਦਾ ਵੀ ਮਾਸੜ। ਉਹ ਤੁਸੀਂ ਦੱਸਣਾ ਕਿਵੇਂ ਹੋ ਸਕਦਾ ਤੇ ਕੌਣ ਉਹਨਾਂ ਦੇ ਘਰ ਆਇਆ ਹੈਗਾ ਵੀ ਜਿਨ੍ਹਾਂ ਨੂੰ ਮੰਮੀ ਨੇ ਵੀ ਮਾਸੜ ਕਿਹਾ ਤੇ ਉਹਨਾਂ ਦੀ ਕੁੜੀ ਨੇ ਵੀ ਮਾਸੜ ਕਿਹਾ।
ਦੇਖੋ, ਧੀ ਤਾਂ ਮਾਸੜ ਕਹਿ ਸਕਦੀ ਹੈ, ਮਾਸੜ ਕਿਵੇਂ ਕਹੂਗੀ? ਕਿਉਂਕਿ ਉਹਦੀ ਮੰਮੀ ਦੇ ਭੈਣ ਦਾ ਘਰ ਵਾਲਾ ਹਨਾ ਜੀ, ਯਾਨੀ ਕਿ ਉਹਦੀ ਮੰਮੀ ਦਾ ਜੀਜਾ ਉਹਦਾ ਮਾਸੜ ਲੱਗਿਆ, ਮਾਸੀ ਦਾ ਮਾ ਹਸਬੈਂਡ ਮਾਸੜ।
ਹਾਂਜੀ,
ਲੇਕਿਨ ਮਾਂ ਫਿਰ ਆਪਣੇ ਮਤਲਬ ਜੀਜੇ ਨੂੰ ਮਾਸੜ ਕਿਉਂ ਕਹੂਗੀ?
ਉਹ ਤੁਸੀਂ ਦੱਸਣਾ।
ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ, ਬੜੀ ਇੰਟਰਸਟਿੰਗ ਬੁਝਾਰਤ ਹੈ। ਤੇ ਬਾਹਰੋਂ ਆਏ ਦੋ ਪਿਓ ਪੁੱਤ।
ਪਿਓ ਪੁੱਤ।
ਅੱਛਾ, ਪਿਓ ਪੁੱਤ ਨੇ, ਹੈ ਪਿਓ ਪੁੱਤ ਉਹ।
ਹਾਂਜੀ।
ਮੰਨ ਲਓ,
ਮਨਾਓ।
ਖੜ ਜਾਓ, ਪਿਓ ਪੁੱਤ ਮਾਸੜ। ਦੇਖੋ, ਮਾਸੜ ਜਿਹੜਾ ਹੋਏਗਾ ਨਾ ਜੀ, ਉਹ ਹੋਏਗਾ, ਮੰਨ ਲਓ ਕੁੜੀ ਹੈ, ਕੁੜੀ ਦੀ ਮੰਮੀ, ਕੁੜੀ ਦੀ ਮੰਮੀ ਦੀ ਭੈਣ, ਯਾਨੀ ਕੁੜੀ ਦੀ ਮਾਸੀ, ਮਾਸੀ ਦਾ ਜਿਹੜਾ ਹਸਬੈਂਡ ਹੈ ਉਹ ਹੋ ਗਿਆ ਕੁੜੀ ਦਾ ਮਾਸੜ, ਤੇ ਮਾਸੀ ਦੇ ਹਸਬੈਂਡ ਦਾ ਡੈਡੀ ਉਹਦੀ ਮਾਂ ਦਾ ਮਾਸੜ, ਸਹੁਰਾ ਉਹਦਾ ਮਾਸੜ ਲੱਗਿਆ,
ਹੂੰ ਹੂੰ ਹਾਂ ਹਾਂ। ਸਹੁਰਾ, ਉਹਦੀ ਮੰਮੀ ਦਾ ਮਾਸੜ ਲੱਗਿਆ।
ਉਹਦੀ ਮੰਮੀ ਦਾ ਮਾਸੜ ਲੱਗਿਆ।
ਹੂੰ
ਐਨੀ ਡੂੰਗੀ ਰਿਸ਼ਤੇਦਾਰੀ, ਮਾਸੜ ਕਹਾਂਗੇ ਉਹਨਾਂ ਨੂੰ।
ਹਾਂਜੀ।
ਮਤਲਬ ਇੱਕ ਤਾਂ ਹੋ ਗਿਆ ਜੀ ਜਿਹੜੀ ਉਹ ਮਾਂ ਹੈ ਉਹਦੀ ਭੈਣ ਦਾ ਸਹੁਰਾ, ਠੀਕ ਹੈ, ਤੇ ਦੂਜਾ ਹੋ ਗਿਆ ਜਿਹੜੀ ਕੁੜੀ ਹੈ ਉਹਦੀ ਮਾਂ ਦੀ ਭੈਣ ਦੇ ਹਸਬੈਂਡ, ਭੈਣ ਦਾ ਹਸਬੈਂਡ।
ਸਿੱਧਾ ਸਿੱਧਾ ਜਵਾਬ ਆ, ਇੱਕ ਤਾਂ ਮੰਮੀ ਦਾ ਜੀਜਾ ਗਾ ਤੇ ਜੀਜੇ ਨੂੰ ਤਾਂ ਉਹ ਮਤਲਬ ਕਿ ਉਹਦੀ ਕੁੜੀ ਦਾ ਮਾਸੜ ਲੱਗਿਆ।
ਹਾਂ, ਜੀਜਾ ਮੰਮੀ ਦਾ ਜੀਜਾ ਨਹੀਂ ਹੈ, ਮੰਮੀ ਦੇ ਜੀਜੇ ਦਾ ਡੈਡੀ ਹੈ।
ਉਹ ਵੀ ਮੈਂ ਦੱਸ ਰਹੀ ਹਾਂ, ਉਹ ਵੀ ਮੈਂ ਦੱਸ ਰਹੀ ਹਾਂ।
ਇੱਕ ਤਾਂ ਮੰਮੀ ਦੇ ਡੈਡੀ, ਮੈਂ ਇੱਕ ਤਾਂ ਮੰਮੀ ਦੇ ਜੀਜੇ ਦਾ ਡੈਡੀ ਹੈ, ਇੱਕ ਮੰਮੀ ਦਾ ਜੀਜਾ ਹੈ, ਠੀਕ ਹੈ।
ਹਾਂ ਵੀ
ਤੇ ਜੀਜਾ ਜਿਹੜਾ ਉਹ ਕੁੜੀ ਦਾ ਜਿਹੜਾ ਹੈ ਮਾਸੜ ਲੱਗਿਆ, ਤੇ ਜੀਜੇ ਦਾ ਡੈਡੀ ਜਿਹੜਾ ਹੈ ਉਹ ਮਾਂ ਦਾ ਮਾਸੜ ਲੱਗਿਆ।
ਮੰਮੀ ਦਾ ਮਾਸੜ ਲੱਗਿਆ ਤੇ ਦੋਨੇ ਆਪਸ ਵਿੱਚ ਰਿਸ਼ਤੇ ਵਿੱਚ ਹੈਗੇ ਨੇ ਕਿ ਪਿਓ ਤੇ ਪੁੱਤ।
ਪਿਓ ਪਿਓ ਪੁੱਤ, ਕਿਆ ਬਾਤ ਹੈ ਜੀ, ਬੜੀ ਹੀ ਇੰਟਰਸਟਿੰਗ ਬੁਝਾਰਤ ਸੀ, ਮਜ਼ਾ ਹੀ ਆ ਗਿਆ। ਤੇ ਜਿਹਨਾਂ ਜਿਹਨਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ। ਅਗਲੀ ਬੁਝਾਰਤ ਜੀ।
ਸੋ ਆਪਣੀ ਨੈਕਸਟ ਬੁਝਾਰਤ ਹੈਗੀ ਆ ਜੀ, ਬਹੁਤ ਹੀ ਸੌਖੀ ਆ, ਫਟਾਫਟ ਕਮੈਂਟ ਕਰ ਦਿਓ ਸਾਰੇ ਜਣੇ।
ਹਾਂਜੀ, ਹਾਂ ਹਾਂ, ਪੁੱਛ ਲਓ ਜੀ। ਜੀ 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 ਜੀ।
ਦੋ ਕਬੂਤਰ ਕੋਲੋਂ ਕੋਲੀ,
ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ।
ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਇੱਥੇ ਦੁਕਾਨ ਓਪਨ ਹੋ ਚੁੱਕੀ ਹੈ, ਜੋ ਮਰਜ਼ੀ ਖਾਓ ਪੀਓ, ਹਾ ਹਾ ਨਜ਼ਾਰੇ ਆ ਜਾਣਗੇ। ਇਹ ਸਾਈਡ ਤੇ ਬਾਈ ਜੀ ਦੁਕਾਨ ਖੋਲ ਰਹੇ ਨੇ, ਉਹ ਤੇ ਬਹੁਤ ਸਾਰੇ ਨਮਕੀਨ ਬਿਸਕੁਟ ਵਗੈਰਾ ਬੜਾ ਕੁਝ ਪਿਆ, ਲੈ ਆਗੇ ਕੁਝ ਖਾਣ ਵੀਡੀਓ ਬਣਾਉਣ ਤੋਂ ਬਾਅਦ।
ਮੂੰਹ 'ਚ ਪਾਣੀ ਆ ਰਿਹਾ।
ਖੈਰ, ਤੇ ਕਿੱਥੇ ਸੀ? ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ।
ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ।
ਹਾਂ, ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਂਦੇ ਨਾ ਕੁਝ ਪੀਂਦੇ, ਰੱਬ ਉਹਨਾਂ ਨੂੰ ਪਾਲੇ। ਇਹਦੇ ਜਵਾਬ ਮੈਂ ਪਹਿਲੇ ਦੇ ਚੁੱਕਿਆ ਕਈ ਵਾਰ, ਤੇ ਜਿਨ੍ਹਾਂ ਨੇ ਖੋਪੇ,
ਤੁਹਾਡੇ ਖੋਪੇ ਉਹ ਜਿਹੜੇ ਕਿ ਤੁਸੀਂ ਢੱਕ ਰੱਖੇ ਨੇਗੇ,
ਅਰੇ ਇਹਦਾ ਜਵਾਬ ਹੈ ਅੱਖਾਂ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਖੰਭ ਜਿਹੜੇ ਨੇ ਆਹ ਪਲਕਾਂ।
ਤਾਰ ਲਓ। ਵੈਸੇ ਮੈਂ ਪੁੱਛ ਸਕਦੀ ਆ ਵੀ ਇੰਨੀ ਸੇਫਟੀ ਕਿਉਂ ਕਰੀ ਆ?
ਮੀਂਹ ਪੈ ਰਿਹਾ ਨਾ ਤਾਂ ਕਰਕੇ, ਬਾਕੀ ਟੌਰ ਮਾਰਨ ਦੇ ਲਈ ਕਦੀ ਕਦੀ ਟੌਰ ਵੀ ਮਾਰਨੀ ਚਾਹੀਦੀ ਹੈ।
ਉਹ ਵੈਸੇ ਮੀਂਹ ਲਈ ਜਿਹੜੇ ਛੱਤ ਛੱਤਰੀ ਯੂਜ਼ ਕਰਦੇ ਨੇ ਉਹ ਸੇਫਟੀ ਹੁੰਦੀ ਹੈ, ਜਾਂ ਜਿਹੜੇ ਐਨਕਾਂ ਯੂਜ਼ ਕਰਦੇ ਨੇ ਇਹ ਸੇਫਟੀ ਹੁੰਦੀ ਹੈ?
ਲੋਕੀ ਮੱਚਦੇ ਨੇ ਸੋਹਣਾ ਮੁੰਡਾ ਦੇਖ ਕੇ ਨਾ, ਲੋਕੀ ਮੱਚਦੇ ਨੇ, ਹੋਰ ਕੁਝ ਨਹੀਂ ਹੈਗਾ।
ਉਹ ਹੋਰ ਕੁਛ
ਸੋਹਣਾ ਬੁੜਾ ਤਾਂ ਕਹਿ ਸਕਦੇ, ਮੁੰਡਾ ਨਹੀਂ ਕਹਿ ਸਕਦੇ।
ਹੋਰ ਕੁਛ?
ਖੈਰ ਤੋ ਠੀਕ ਹੈ ਜੀ, ਇਹਦਾ ਸਹੀ ਜਵਾਬ ਹੈ ਅੱਖਾਂ ਹੈ।
ਹਾਂਜੀ,
ਲਓ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ।
ਯੈਸ
ਇੱਕ ਬੇਨਤੀ ਜੋ ਹਰ ਵਾਰੀ ਕਰਦੇ ਹਾਂ ਅਸੀਂ ਜੀ, ਇੱਕ ਸਭ ਤੋਂ ਪਹਿਲੇ ਪਾਣੀ ਦੀ ਬਚਤ ਕਰੋ ਜੀ, ਜਿੰਨਾ ਹੋ ਸਕਦਾ ਪਾਣੀ ਬਚਾਓ ਜੀ।
ਯੈਸ ਜੀ,
ਜਲ ਹੀ ਜੀਵਨ ਹੈ, ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਜੇ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਹੁਣ ਤੋਂ ਹੀ ਅਸੀਂ ਪਾਣੀ ਸੰਭਾਲ ਨਹੀਂ ਕਰਾਂਗੇ, ਆਉਣ ਵਾਲਾ ਸਮਾਂ ਇਹੋ ਜਿਹਾ ਹੋਏਗਾ ਬੂੰਦ ਬੂੰਦ ਨੂੰ ਤਰਸਾਂਗੇ।
ਬਿਲਕੁਲ। ਵੈਸੇ ਕਾਫੀ ਹੱਦ ਤੱਕ ਉਹ ਟਾਈਮ ਸਟਾਰਟ ਹੋ ਚੁੱਕਿਆ।
ਠੀਕ ਹੈ, ਹੋ ਚੁੱਕਿਆ ਉਸ ਟਾਈਮ ਸਟਾਰਟ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਜੀ, ਪਾਣੀ ਦੀ ਸੰਭਾਲ ਕਰੋ, ਜਲ ਹੀ ਜੀਵਨ ਹੈ। ਜਿਹੜਾ ਮੀਂਹ ਦਾ ਪਾਣੀ ਹੁੰਦਾ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰੋ। ਦੇਖੋ ਸਰਕਾਰਾਂ ਨਾਲ ਗੱਲ ਕਰੋ, ਜਦ ਵੋਟ ਪਾਉਂਦੇ ਹੋ ਨਾ, ਸਰਕਾਰਾਂ ਨਾਲ ਇਹ ਗੱਲ ਕਰਿਆ ਕਰੋ ਕਿ ਵੀ ਪਾਣੀ ਦੀ ਸੰਭਾਲ ਦੇ ਲਈ ਕੀ ਕਰ ਰਹੇ ਹੋ ਤੁਸੀਂ।
ਹੂੰ,
ਕੱਲਾ ਧਰਮ ਨੂੰ ਦੇਖ ਕੇ, ਜਾਤੀ ਨੂੰ ਦੇਖ ਕੇ ਜਾਂ ਸਾਡੇ ਇਲਾਕੇ ਨੂੰ ਦੇਖ ਕੇ ਵੋਟ ਨਾ ਪਾਓ। ਇਹ ਦੇਖ ਕੇ ਪਾਓ ਕਿ ਤੁਹਾਡੇ ਏਰੀਆ ਦਾ ਵਿਕਾਸ ਕੌਣ ਕਰ ਰਿਹਾ। ਜਿਹੜਾ ਬੰਦਾ ਵਿਕਾਸ ਕਰਦਾ ਨਾ, ਉਹਨੂੰ ਵੋਟ ਪਾਓ। ਠੀਕ ਹੈ, ਤੇ ਪਾਣੀ ਸੰਭਾਲ ਕਰੋ, ਕੁਦਰਤ ਦੀ ਸੰਭਾਲ ਕਰੋ। ਜਿੱਥੇ ਤੁਸੀਂ ਸੜਕਾਂ ਬਣਦੀਆਂ ਨੇ ਉੱਥੇ ਪੇੜ ਧੜਾ ਧੜ ਕੱਟੀ ਜਾਂਦੇ ਆ, ਫਿਰ ਕਹਿੰਦਾ ਪੰਜਾਬ 'ਚ ਗਰਮੀ ਹੋ ਗਈ, ਹੋਣੀ ਹੈ ਗਰਮੀ, ਪੇੜ ਤਾਂ ਕੱਟੀ ਜਾਂਦੇ ਆ। ਸੋ ਪੇੜ ਲਾਓ, ਵੱਧ ਤੋਂ ਵੱਧ ਰੁੱਖ ਲਾਓ ਜਿੰਨੇ ਲਾ ਸਕਦੇ ਹੋ।
ਬਿਲਕੁਲ।
ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਬਾਏ।
ਬਾਏ।